ਅੱਜ ਜਿਹੜੀ ਆਪਾਂ ਭੁਰਜੀ ਬਣਾਵਾਂਗੇ, ਇੱਕ ਵਾਰੀ ਇਸ ਨੂੰ ਤੁਸੀਂ ਬਣਾ ਕੇ ਖਾ ਲਿਆ ਤਾਂ ਤੁਸੀਂ ਪਨੀਰ ਦੀ ਭੁਰਜੀ ਭੁੱਲ ਜਾਓਗੇ। ਕੋਈ ਨਹੀਂ ਪਹਿਚਾਨ ਸਕਦਾ ਕਿ ਪਨੀਰ ਦੀ ਭੁਰਜੀ ਹੈ ਜਾਂ ਇਹ ਬੇਸਨ ਦੀ ਭੁਰਜੀ ਹੈ। ਇੱਥੇ ਆਪਾਂ ਦੋ ਪਿਆਜ਼ ਕੱਟ ਲਏ ਹਨ, ਥੋੜਾ ਜਿਹਾ ਲਸਣ ਤੇ ਅਦਰਕ ਉਹਨਾਂ ਨੂੰ ਬਰੀਕ ਕੱਟ ਲਿਆ ਹੈ ਤੇ ਇੱਕ ਮਿਰਚ ਹਰੀ ਲਈ ਹੈ, ਉਸ ਨੂੰ ਬਰੀਕ ਕੱਟ ਲਿਆ ਹੈ। ਇੱਕ ਹੀ ਆਪਾਂ ਟਮਾਟਰ ਲਿਆ ਹੈ, ਉਸ ਨੂੰ ਵੀ ਕੱਟ ਕਰ ਲਿਆ ਹੈ ਤੇ ਅੱਧਾ ਕੱਪ ਇੱਥੇ ਆਪਾਂ ਵੇਸਣ ਦਾ ਲਿਆ ਹੈ। ਸਭ ਤੋਂ ਪਹਿਲਾਂ ਆਪਾਂ ਗੈਸ ਤੇ ਕੜਾਈ ਰੱਖਾਂਗੇ ਤੇ ਇਸ ਵੇਸਣ ਨੂੰ ਆਪਾਂ ਰੋਸਟ ਕਰ ਲਵਾਂਗੇ। ਇਹ ਆਪਾਂ ਡਰਾਈ ਰੋਸਟ ਕਰਨਾ ਹੈ ਤੇ ਲੋ ਫਲੇਮ ਦੇ ਉੱਪਰ ਹੀ ਰੋਸਟ ਕਰਾਂਗੇ। ਇਸ ਦਾ ਆਪਾਂ ਬਹੁਤ ਜ਼ਿਆਦਾ ਕਲਰ ਚੇਂਜ ਨਹੀਂ ਕਰਨਾ, ਜਸਟ ਜਦੋਂ ਇਸ ਦੇ ਵਿੱਚ ਥੋੜੀ ਜਿਹੀ ਸੌਂਧੀ ਸੌਂਧੀ ਜਿਹੀ ਖੁਸ਼ਬੂ ਆਉਣ ਲੱਗ ਪਈ ਤੇ ਫਿਰ ਆਪਾਂ ਸਮਝ ਲੈਣਾ ਹੈ ਕਿ ਆਪਣਾ ਜਿਹੜਾ ਵੇਸਣ ਹੈ ਉਹ ਰੋਸਟ ਹੋ ਚੁੱਕਾ ਹੈ। ਹਾਈ ਫਲੇਮ ਦੇ ਉੱਪਰ ਇਸ ਨੂੰ ਬਿਲਕੁਲ ਰੋਸਟ ਨਹੀਂ ਕਰਨਾ, ਨਹੀਂ ਤੇ ਇਹ ਸੜ ਜਾਵੇਗਾ। ਇਹ ਭੁਰਜੀ ਇੰਨੀ ਜ਼ਿਆਦਾ ਸਵਾਦ ਬਣਦੀ ਹੈ, ਤੁਸੀਂ ਇੱਕ ਵਾਰੀ ਜ਼ਰੂਰ ਇਸ ਨੂੰ ਟਰਾਈ ਕਰਿਓ। ਬਹੁਤ ਹੀ ਸਿੰਪਲ ਜਿਹੇ ਤਰੀਕੇ ਦੇ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ। ਇਹ ਦੇਖੋ, ਇੱਥੇ ਵੇਸਣ ਆਪਣਾ ਭੁੱਜ ਚੁੱਕਾ ਹੈ। ਹੁਣ ਆਪਾਂ ਗੈਸ ਦਾ ਫਲੇਮ ਬੰਦ ਕਰ ਦੇਵਾਂਗੇ ਤੇ ਵੇਸਣ ਨੂੰ ਆਪਾਂ ਕੜਾਈ ਦੇ ਵਿੱਚੋਂ ਕੱਢ ਲਵਾਂਗੇ। ਇੱਥੇ ਆਪਾਂ ਇੱਕ ਖੁੱਲੇ ਬਰਤਨ ਦੇ ਵਿੱਚ ਵੇਸਣ ਨੂੰ ਕੱਢ ਲਿਆ ਹੈ। ਹੁਣ ਆਪਾਂ ਵੇਸਣ ਦਾ ਇੱਕ ਘੋਲ ਤਿਆਰ ਕਰਾਂਗੇ। ਇਸ ਦੇ ਵਿੱਚ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਇਸ ਦਾ ਘੋਲ ਬਣਾ ਕੇ ਤਿਆਰ ਕਰਾਂਗੇ। ਘੋਲ ਕਿਸ ਤਰ੍ਹਾਂ ਦਾ ਬਣਾਉਣਾ ਹੈ, ਇਹ ਤੁਹਾਨੂੰ ਮੈਂ ਅੱਗੇ ਵੀਡੀਓ ਦੇ ਵਿੱਚ ਦੱਸਾਂਗੀ। ਥੋੜਾ ਥੋੜਾ ਪਾਣੀ ਪਾ ਕੇ ਤੇ ਇਸ ਨੂੰ ਆਪਾਂ ਮਿਕਸ ਕਰੀ ਜਾਵਾਂਗੇ ਤਾਂ ਕਿ ਇਸ ਦੇ ਵਿੱਚ ਕੋਈ ਗੰਢ ਨਾ ਵੱਜੇ। ਇੱਥੇ ਤਕਰੀਬਨ 1 ਤੋਂ 1.5 ਕੱਪ ਪਾਣੀ ਦਾ ਲੱਗ ਗਿਆ ਸੀ ਘੋਲ ਤਿਆਰ ਕਰਨ ਦੇ ਲਈ। ਇਹ ਦੇਖੋ, ਇਸ ਤਰ੍ਹਾਂ ਦਾ ਆਪਣਾ ਵੇਸਣ ਦਾ ਘੋਲ ਹੋਣਾ ਚਾਹੀਦਾ ਹੈ। ਘੋਲ ਆਪਣਾ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਇਸ ਨੂੰ ਸਾਈਡ ਤੇ ਰੱਖਾਂਗੇ ਤੇ ਇਸ ਦੇ ਲਈ ਆਪਾਂ ਹੁਣ ਤੜਕਾ ਤਿਆਰ ਕਰ ਲਵਾਂਗੇ। ਗੈਸ ਤੇ ਕੜਾਈ ਰੱਖਾਂਗੇ ਤੇ ਉਸ ਦੇ ਵਿੱਚ ਆਪਾਂ 2 ਚਮਚ ਤੇਲ ਦੇ ਐਡ ਕਰ ਲਵਾਂਗੇ। ਮੈਂ ਸਰੋਂ ਦਾ ਤੇਲ ਪਾਇਆ ਹੈ, ਤੁਸੀਂ ਕੋਈ ਵੀ ਤੇਲ ਯੂਜ਼ ਕਰ ਸਕਦੇ ਹੋ। ਜਦੋਂ ਤੇਲ ਗਰਮ ਹੋ ਗਿਆ ਤੇ ਉਸ ਦੇ ਵਿੱਚ ਅੱਧਾ ਚਮਚ ਜੀਰਾ, ਅੱਧਾ ਚਮਚ ਅਜਵਾਇਨ ਤੇ 1 ਚਮਚ ਇਸ ਦੇ ਵਿੱਚ ਆਪਾਂ ਸਾਬਤ ਧਨੀਆ ਐਡ ਕਰ ਦੇਵਾਂਗੇ ਤੇ ਥੋੜੀ ਜਿਹੀ ਇਸ ਦੇ ਵਿੱਚ ਆਪਾਂ ਹਿੰਗ ਪਾ ਲਵਾਂਗੇ। ਤੇਲ ਥੋੜਾ ਜਿਹਾ ਜ਼ਿਆਦਾ ਗਰਮ ਹੋ ਗਿਆ ਸੀ, ਮੈਂ ਗੈਸ ਬੰਦ ਕਰਕੇ ਤੇ ਇਹ ਸਾਰੀਆਂ ਚੀਜ਼ਾਂ ਨੂੰ ਥੋੜਾ ਜਿਹਾ ਰੋਸਟ ਕਰ ਲਿਆ ਤੇ ਇਸ ਦੇ ਵਿੱਚ ਬਰੀਕ ਕੱਟਿਆ ਹੋਇਆ ਲਸਣ ਤੇ ਅਦਰਕ ਐਡ ਕਰ ਲਵਾਂਗੇ। ਹੁਣ ਆਪਾਂ ਅਦਰਕ ਤੇ ਲਸਣ ਨੂੰ ਥੋੜਾ ਜਿਹਾ ਭੁੰਨ ਲਵਾਂਗੇ। ਇਸ ਨੂੰ ਬਹੁਤ ਜ਼ਿਆਦਾ ਆਪਾਂ ਕਾਲਾ ਨਹੀਂ ਕਰਨਾ, ਜਸਟ ਥੋੜਾ ਜਿਹਾ ਜਦੋਂ ਇਹ ਸੌਫਟ ਹੋ ਗਿਆ ਤਾਂ ਉਦੋਂ ਇਸ ਦੇ ਵਿੱਚ ਆਪਾਂ ਪਿਆਜ਼ ਐਡ ਕਰ ਲਵਾਂਗੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਇੱਥੇ ਆਪਣਾ ਲਸਣ ਤੇ ਅਦਰਕ ਥੋੜਾ ਜਿਹਾ ਸੌਫਟ ਹੋ ਚੁੱਕਾ ਹੈ ਤੇ ਥੋੜਾ ਜਿਹਾ ਇਸ ਦਾ ਕਲਰ ਵੀ ਚੇਂਜ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਥੋੜੀ ਜਿਹੀ ਆਪਾਂ ਕਸਤੂਰੀ ਮੇਥੀ ਐਡ ਕਰਾਂਗੇ ਤੇ ਨਾਲ ਹੀ ਇੱਥੇ ਆਪਾਂ ਕੁੱਟੀਆਂ ਹੋਈਆਂ ਹਰੀਆਂ ਮਿਰਚਾਂ ਨੂੰ ਵੀ ਐਡ ਕਰ ਲਵਾਂਗੇ। ਥੋੜਾ ਜਿਹਾ ਇਹਨਾਂ ਨੂੰ ਹੁਣ ਆਪਾਂ ਮਿਕਸ ਕਰਾਂਗੇ ਤੇ ਥੋੜਾ ਜਿਹਾ ਭੁੰਨ ਲਵਾਂਗੇ। ਇਹ ਦੇਖੋ, ਇਹ ਸਾਰੀਆਂ ਚੀਜ਼ਾਂ ਭੁੱਜ ਚੁੱਕੀਆਂ ਹਨ। ਹੁਣ ਆਪਾਂ ਬਰੀਕ ਕੱਟੇ ਹੋਏ ਇੱਥੇ ਪਿਆਜ਼ ਐਡ ਕਰ ਦਵਾਂਗੇ। ਪਿਆਜ਼ਾਂ ਨੂੰ ਵੀ ਹੁਣ ਆਪਾਂ ਭੁੰਨ ਲਵਾਂਗੇ।
ਇਹ ਦੇਖੋ, ਪਿਆਜ਼ ਆਪਣੇ ਕੁਝ ਸੌਫਟ ਹੋ ਚੁੱਕੇ ਹਨ। ਹੁਣ ਇੱਥੇ ਆਪਾਂ ਟਮਾਟਰ ਐਡ ਕਰ ਦੇਵਾਂਗੇ ਕੱਟਿਆ ਹੋਇਆ, ਤੇ ਥੋੜਾ ਜਿਹਾ ਇਸ ਨੂੰ ਇੱਕ ਵਾਰੀ ਆਪਾਂ ਮਿਕਸ ਕਰਾਂਗੇ ਤੇ ਬਾਕੀ ਮਸਾਲੇ ਇਸ ਦੇ ਵਿੱਚ ਆਪਾਂ ਨਾਲ ਹੀ ਐਡ ਕਰ ਦੇਵਾਂਗੇ, ਤਾਂ ਕਿ ਨਾਲ ਹੀ ਟਮਾਟਰ ਭੁੱਜ ਜਾਣ ਤੇ ਨਾਲ ਹੀ ਆਪਣੇ ਮਸਾਲੇ ਭੁੱਜ ਜਾਣ। ਸਵਾਦ ਦੇ ਅਨੁਸਾਰ ਨਮਕ ਐਡ ਕਰਾਂਗੇ, 1/4 ਚਮਚ ਲਾਲ ਮਿਰਚ ਪਾਊਡਰ, 1/4 ਚਮਚ ਇਸ ਦੇ ਵਿੱਚ ਆਪਾਂ ਹਲਦੀ ਪਾਊਡਰ ਐਡ ਕਰਾਂਗੇ, 1/4 ਚਮਚ ਹੀ ਮੈਂ ਧਨੀਆ ਪਾਊਡਰ ਐਡ ਕੀਤਾ ਹੈ ਤੇ 1/4 ਚਮਚ ਇਸ ਦੇ ਵਿੱਚ ਮੈਂ ਗਰਮ ਮਸਾਲਾ ਐਡ ਕੀਤਾ ਹੈ। ਤੁਸੀਂ ਮਸਾਲੇ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਕਰ ਸਕਦੇ ਹੋ। ਹੁਣ ਇਹਨਾਂ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇੱਕ ਇੱਥੇ ਰਿਕੁਐਸਟ ਹੈ, ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇੱਕ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇੱਥੇ ਤੁਸੀਂ ਦੇਖ ਸਕਦੇ ਹੋ, ਆਪਣੇ ਜਿਹੜੇ ਮਸਾਲਾ ਹੈ ਭੁੱਜ ਚੁੱਕਾ ਹੈ ਤੇ ਉਸਨੇ ਤੇਲ ਵੀ ਛੱਡ ਦਿੱਤਾ ਹੈ। ਹੁਣ ਇਸ ਦੇ ਵਿੱਚ ਆਪਾਂ ਜਿਹੜਾ ਵੇਸਣ ਦਾ ਘੋਲ ਤਿਆਰ ਕੀਤਾ ਸੀ, ਉਸ ਨੂੰ ਪਾ ਦੇਵਾਂਗੇ। ਹੁਣ ਇਸ ਨੂੰ ਆਪਾਂ ਬਿਲਕੁਲ ਵੀ ਨਹੀਂ ਹਿਲਾਉਣਾ। 3 ਤੋਂ 4 ਮਿੰਟ ਇਸ ਨੂੰ ਆਪਾਂ ਇਸੇ ਤਰ੍ਹਾਂ ਹੀ ਰਹਿਣ ਦੇਣਾ ਹੈ। ਗੈਸ ਦਾ ਫਲੇਮ ਆਪਾਂ ਲੋ ਕਰ ਦੇਣਾ ਹੈ ਤੇ ਇਸ ਨੂੰ ਆਪਾਂ ਕਵਰ ਕਰਕੇ ਇਸੇ ਤਰ੍ਹਾਂ ਹੀ ਪੱਕਣ ਦੇਣਾ ਹੈ। ਹੁਣ ਆਪਾਂ 3 ਮਿੰਟ ਮਗਰੋਂ ਚੈੱਕ ਕਰਦੇ ਹਾਂ। ਇੱਥੇ ਦੇਖੋ, ਇਹ ਵੇਸਣ ਤਕਰੀਬਨ ਸਾਰਾ ਭੁੱਜ ਚੁੱਕਾ ਹੈ, ਥੋੜਾ ਜਿਹਾ ਉੱਪਰੋਂ ਕੱਚਾ ਰਹਿ ਗਿਆ ਸੀ। ਇੱਥੇ ਮੇਰੇ ਤੋਂ ਥੋੜੀ ਜਿਹੀ ਗਲਤੀ ਹੋ ਗਈ ਸੀ, ਥੋੜਾ ਜਿਹਾ ਵੇਸਣ ਮੇਰੇ ਕੋਲੋਂ ਕੱਚਾ ਰਹਿ ਗਿਆ ਸੀ, ਤਾਂ ਕਰਕੇ ਥੋੜਾ ਜਿਹਾ ਇਹ ਇਸ ਤਰ੍ਹਾਂ ਪਹਿਲਾਂ ਸਟਾਰਟਿੰਗ ਦੇ ਵਿੱਚ ਚਿਪਚਿਪਾ ਜਿਹਾ ਬਣਿਆ ਸੀ। ਬਟ ਜਿਸ ਤਰ੍ਹਾਂ ਮੈਂ ਇਸ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਸੀ ਤੇ ਪਰਫੈਕਟ ਆਪਣੀ ਭੁਰਜੀ ਬਣ ਕੇ ਤਿਆਰ ਹੋ ਚੁੱਕੀ ਸੀ। ਤੁਸੀਂ ਦੇਖ ਸਕਦੇ ਹੋ, ਜਿਸ ਤਰ੍ਹਾਂ ਮੈਂ ਉਹਨੂੰ ਹਿਲਾਈ ਗਈ ਤੇ ਇਹ ਆਪਣੀ ਪਰਫੈਕਟ ਭੁਰਜੀ ਬਣ ਕੇ ਤਿਆਰ ਹੋ ਚੁੱਕੀ ਹੈ। ਇਹ ਦੇਖੋ, ਕਿੰਨੀ ਵਧੀਆ ਇਹ ਭੁਰਜੀ ਬਣ ਕੇ ਤਿਆਰ ਹੋਈ ਹੈ। ਤੁਸੀਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਹੈ ਕਿ ਵੇਸਣ ਪੂਰੀ ਤਰ੍ਹਾਂ ਉੱਪਰ ਤੱਕ ਪੱਕ ਜਾਵੇ, ਫਿਰ ਹੀ ਉਸ ਨੂੰ ਹਿਲਾਉਣਾ ਹੈ। ਹੁਣ ਇਸ ਨੂੰ ਆਪਾਂ ਕਵਰ ਕਰਕੇ ਰੱਖ ਦੇਵਾਂਗੇ ਤੇ 3 ਮਿੰਟ ਬਾਅਦ ਆਪਾਂ ਚੈੱਕ ਕਰਾਂਗੇ। ਪਰਫੈਕਟ ਭੁਰਜੀ ਬਣ ਕੇ ਤਿਆਰ ਹੈ, ਬਿਲਕੁਲ ਸੁੱਕੀ ਸੁੱਕੀ, ਜਿਸ ਤਰ੍ਹਾਂ ਦੀ ਆਪਾਂ ਆਮ ਭੁਰਜੀ ਖਾਂਦੇ ਹਾਂ ਪਨੀਰ ਵਾਲੀ ਜਾਂ ਆਪਾਂ ਆਂਡੇ ਦੀ ਭੁਰਜੀ ਬਣਾਉਂਦੇ ਹਾਂ, ਦੇਖੋ ਉਸ ਤਰ੍ਹਾਂ ਦੀ ਆਪਣੀ ਭੁਰਜੀ ਬਣ ਕੇ ਤਿਆਰ ਹੋ ਚੁੱਕੀ ਹੈ। ਇਸ ਨੂੰ ਦੇਖ ਕੇ ਕੋਈ ਨਹੀਂ ਕਹਿ ਸਕਦਾ ਕਿ ਇਹ ਵੇਸਣ ਦੀ ਭੁਰਜੀ ਹੈ ਜਾਂ ਇਹ ਪਨੀਰ ਦੀ ਭੁਰਜੀ ਹੈ। ਇੱਕ ਵਾਰੀ ਜ਼ਰੂਰ ਇਸ ਨੂੰ ਟਰਾਈ ਕਰਿਓ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਮੇਰੇ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਈ ਸੀ, ਮੇਰੇ ਹਸਬੈਂਡ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਈ ਸੀ ਇਹ ਰੈਸਪੀ। ਤੁਸੀਂ ਵੀ ਜ਼ਰੂਰ ਇਸ ਨੂੰ ਟਰਾਈ ਕਰਿਓ। ਇੱਕ ਵਾਰੀ ਮੇਰੀ ਰਿਕੁਐਸਟ ਹੈ, ਪਲੀਜ਼ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।